ਮੈਂ ਲੈਣੀ ਆ ਰੱਖੜੀ।
ਤੂੰ ਰੱਖੜੀ ਕੀ ਕਰਨੀ ਆ? ਤੇਰਾ ਕਿਹੜਾ ਕੋਈ ਭਰਾ ਹੈਗਾ?
ਲੈ, ਮੇਰੇ ਤਾਏ ਦੇ ਮੁੰਡੇ ਹੈ ਨਹੀਂ?
ਉਹ ਤੁਹਾਡੇ ਆ ਕੇ ਨਹੀਂ ਵੜਦੇ ਕਿ ਤੈਨੂੰ ਉਹਨਾਂ ਦੇ ਰੱਖੜੀ ਬੰਨਣ ਦਾ ਚਾਅ ਚੜਿਆ।
ਲੈ, ਭਰਾ ਤਾਂ ਭਰਾ ਹੀ ਹੁੰਦੇ ਆ, ਨਾਲੇ ਮੇਰੇ ਵੀਰ ਦੇ ਤਾਂ ਆਹੀ ਰੱਖੜੀ ਸੋਹਣੀ ਲੱਗੂਗੀ।
ਦੀਦੀ, ਵੀਰਾ ਆਪਾਂ ਨੂੰ ਕਿੰਨੇ ਪੈਸੇ ਦੇਊਗਾ?
ਲੈ, ਆਪਾਂ ਵੀਰੇ ਉਹਨਾਂ ਤੋਂ ਪੈਸੇ ਲੈਣ ਥੋੜੀ ਜਾਣਾ, ਇਹ ਤਾਂ ਆਪਣਾ ਪਿਆਰ ਹੈ। ਨਿੱਕੀ, ਤੂੰ ਚੱਲ ਗੇਟ ਖੋਲ।
ਹਾਂ, ਕਿੱਧਰ ਨੂੰ ਮੂੰਹ ਚੱਕਿਆ? ਦੱਸੋ, ਕੀ ਕੰਮ ਹੈ?
ਤਾਈ ਜੀ, ਵੀਰਾ ਹੈਗਾ, ਵੀਰਾ ਰੱਖੜੀ ਬੰਨਣੀ ਸੀ।
ਰੱਖੜੀ? ਇਹਨਾਂ ਕੋਲ ਵੇਲ ਵੂਲ ਹੈ ਨਹੀਂਗੀ। ਜੀਤੇ ਦਾ ਪੇਪਰ ਹੈ, ਕੱਲ ਨੂੰ ਫੇਲ ਹੋ ਜੇ ਫੇਰ। ਕਿੱਧਰ ਤੁਰੀਆਂ ਫਿਰਦੀਆਂ ਧੁੱਪ 'ਚ? ਜਾਓ ਘਰਾਂ ਨੂੰ, ਜਾਓ ਆਪਦੇ ਆਪਦੇ ਘਰਾਂ ਨੂੰ।
ਦੇਖੀ ਵੀਰੇ, ਬਣਾ ਲੈ ਰੱਖੜੀ, 5 ਮਿੰਟ ਤਾਂ ਲੱਗਣੇ ਆ।
ਕੁੜੀਏ, ਤੁਹਾਨੂੰ ਸਮਝ ਨਹੀਂ ਆਉਂਦੀ? ਇੱਕ ਵਾਰੀ ਬੇਬੇ ਨੇ ਕਿਹਾ ਤੁਹਾਨੂੰ, ਚਲੋ ਘਰਾਂ ਨੂੰ, ਧੁੱਪੇ ਤੁਰੀਆਂ ਫਿਰਦੀਆਂ ਐਵੇਂ।
ਉਹ ਧੀਆਂ ਸਿਰ ਤੇ ਭਾਰ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ।
ਦੇਖੀ ਵੀਰੇ, ਬਣਾ ਲੈ ਰੱਖੜੀ, 5 ਮਿੰਟ ਤਾਂ ਲੱਗਣੇ ਆ।